ਮੈਂ ਤਾਂ ਉਹਨੂੰ ਗਰੀਬੀ 'ਚ ਪਾਲਿਆ ਸੀ ਦਿਹਾੜੀਆਂ ਕਰਕੇ। ਮੇਰੀ ਉਹਨੇ ਗਰੀਬੀ ਚੱਕਤੀ ਓਏ। ਮੇਰਾ ਤਾਂ ਉਹੀ ਸੀਗਾ ਸਭ ਕੁਛ। ਮੈਂ ਤਾਂ ਉਹਦੇ ਬਗੈਰ ਜਿੰਦਾ ਨਹੀਂ ਸੀਗਾ। ਮੇਰਾ ਕੁਛ ਵੀ ਨਹੀਂ ਹੈਗਾ।
ਚਾਰ ਮਹੀਨੇ ਪਹਿਲਾਂ ਹਜੇ ਵਿਆਹ ਕਰਵਾ ਕੇ ਗਿਆ ਸੀਗਾ। ਮੈਂ ਉਹਨੂੰ ਕਿਹਾ, ਕੱਲ੍ਹ ਗੱਲ ਹੋਈ ਹੈ ਮੇਰੇ ਨਾਲ, ਕਹਿੰਦਾ ਛੁੱਟੀ ਆ ਜਾ ਵੀ ਰੱਖੜੀ ਦਾ ਤਿਉਹਾਰ ਆ, ਠੀਕ ਹੈ ਨਾ, ਤਿਉਹਾਰ ਨੂੰ ਸਾਰੀ ਛੁੱਟੀ ਆਉਂਦੇ ਨੇ। ਕਹਿੰਦਾ ਨਹੀਂ, ਮੈਂ ਦੀਵਾਲੀ ਨੂੰ ਆਊਂਗਾ। ਕਹਿੰਦਾ ਆਪਾਂ ਚੱਲ ਦੀਵਾਲੀ ਦਵੂਲੀ ਨੂੰ ਘੁੰਮਾਂਗੇ ਫਿਰਾਂਗੇ। ਇਹ ਸਰਕਾਰ ਨੂੰ ਸਰ ਕਾਰਵਾਈ ਕਰਨੀ ਚਾਹੀਦੀ ਆ ਸਰ। ਉਹਨਾਂ ਨਾਲ ਲੜ ਰਹੇ ਨੇ ਨਾ, ਜਾਂ ਤਾਂ ਉਹਨੂੰ ਖੁੱਲੀ ਛੁੱਟੀ ਦੇ ਦਿਓ ਨਾ ਚੰਗਾ ਇੱਕ ਵਾਰ ਚੱਜ ਨਾਲ ਮਾਰ ਦੇਣਗੇ, ਫਿਰ ਦੱਸ ਦੇਣਗੇ ਨਾ ਪਤਾ ਕੀ ਚੀਜ਼ ਨੇ।
ਹਰਬੰਸ।
ਜਿਹੜੇ ਸ਼ਹੀਦ ਹੋਏ ਨੇ, ਕੀ ਲੱਗਦੇ ਤੁਹਾਡੇ?
ਮੇਰਾ ਬੇਟਾ ਸੀ।
ਕਿੱਥੇ ਡਿਊਟੀ ਕਰ ਰਹੇ ਸੀ?
ਸ਼੍ਰੀਨਗਰ ਦੀ।
ਹਾਂਜੀ।
ਸ਼੍ਰੀਨਗਰ ਦੀ।
ਕਿੰਨਾ ਟਾਈਮ ਹੋ ਗਿਆ ਸੀਗਾ?
ਦਸ ਸਾਲ ਹੋ ਗਏ ਭਰਤੀ ਹੋਏ।
ਤੇ ਕਿਵੇਂ ਪਤਾ ਲੱਗਿਆ ਤੁਹਾਨੂੰ ਕਦ ਸ਼ਹੀਦ ਹੋਏ?
ਸੁਬਾਹ ਮੈਸੇਜ ਆਇਆ ਸੀ ਉੱਥੋਂ ਆਰਮੀ 'ਚ।
ਅੱਛਾ ਜੀ, ਕੀ ਦੱਸਿਆ ਤੁਹਾਨੂੰ ਉਹਨਾਂ ਨੇ?
ਬਸ ਉਹ ਮੁੰਡੇ ਨੇ ਕਿਹਾ, ਕਹਿੰਦਾ ਵੀ ਨਹੀਂ ਠੀਕ ਨਹੀਂ ਹੈ। ਉਹਦੇ ਬਾਅਦ 'ਚ ਫਿਰ ਫੋਨ ਆਇਆ ਸੀਗਾ ਉਹਦੇ ਸਾਹਿਬ ਦਾ।
ਅੱਛਾ ਜੀ।
ਹਾਂ।
ਕੀ ਕਹਿੰਦੇ ਨੇ, ਕਦ ਲੈ ਕੇ ਆਉਣਾ?
ਹਲੇ ਸਾਨੂੰ ਦੱਸਿਆ ਕੁਛ ਨਹੀਂ ਹੈਗਾ ਉਹਨਾਂ ਨੇ, ਹਲੇ ਸਾਨੂੰ ਤਾਂ ਕੁਛ ਵੀ ਨਹੀਂ ਦੱਸਿਆ ਹਲੇ ਤਾਂ।
ਲਾਸਟ ਟਾਈਮ ਕਦੋਂ ਆਏ ਸੀ ਉਰੇ ਪਿੰਡ?
ਅਸੀਂ ਉਹ ਚਾਰ ਮਹੀਨੇ ਹੋ ਗਏ ਜੀ, ਵਿਆਹ ਕਰਾ ਕੇ ਮੁੜ ਗਿਆ ਬਸ।
ਨਹੀਂ, ਹੁਣੇ ਵਿਆਹ ਹੋਇਆ ਸੀ?
ਚਾਰ ਮਹੀਨੇ ਹੋਏ ਨੇ ਵਿਆਹ ਹੋਏ ਨੂੰ।
ਵਿਆਹ ਤੋਂ ਬਾਅਦ ਆਏ?
ਨਹੀਂ ਆਇਆ।
ਕਿਉਂਕਿ ਲਾਸਟ ਗੱਲ ਕਦੋਂ ਹੋਈ ਸੀ?
ਮੇਰੇ ਪਾਸ ਹੋ ਗਈ ਸੀ।
ਕੀ ਕਹਿੰਦੇ ਸੀ?
ਮੈਂ ਘਰੇ ਗਿਆ ਸੀਗਾ, ਮੈਂ ਡੈਡੀ ਠੀਕ ਠਾਕ ਆ? ਮੈਂ ਕਿਹਾ ਹਾਂ ਠੀਕ। ਕਹਿੰਦਾ ਧਿਆਨ ਰੱਖਿਆ ਕਰ। ਮੈਂ ਕਿਹਾ ਠੀਕ ਆ। ਹਾਂ।
ਜਿਵੇਂ ਅੱਜ ਰੱਖੜੀ ਦਾ ਤਿਉਹਾਰ ਵਾਲੇ, ਜੇ ਰੱਖੜੀ ਦਾ ਤਿਉਹਾਰ ਵੀ ਹੈਗਾ ਔਰ ਭੂਆ ਭੈਣਾਂ ਜਿਵੇਂ ਹੈਗੀਆਂ ਨੇ, ਕਿਵੇਂ ਦਾ ਮਾਹੌਲ ਸਵੇਰੇ?
ਘਰ ਬਾਰੇ ਪੁੱਛਦਾ ਸੀ। ਮਾਹੌਲ ਹੁਣ ਸਾਡੀ ਤਾਂ ਦੁਨੀਆ ਉੱਜੜ ਗਈ ਨਾ, ਸਾਡਾ ਕੀ ਰਹਿ ਗਿਆ ਬਸ ਹੁਣ। ਮੇਰਾ ਤਾਂ ਉਹੀ ਸੀਗਾ ਸਭ ਕੁਛ। ਮੈਂ ਤਾਂ ਉਹਦੇ ਬਗੈਰ ਜਿੰਦਾ ਨਹੀਂ ਸੀਗਾ। ਮੇਰਾ ਕੁਛ ਵੀ ਨਹੀਂ ਹੈਗਾ। ਮੇਰਾ ਜਦ ਉਹ ਲਾਡਲਾ ਪੁੱਤਰ ਉਹੀ ਸੀਗਾ। ਮੈਂ ਤਾਂ ਉਹਨੂੰ ਦੇਖ ਕੇ ਜਿਉਂਦਾ ਸੀਗਾ।
ਕਿੰਨੀ ਉਮਰ ਸੀਗੀ?
ਉਹੀ ਸਤਾਈ ਸਾਲ ਉਮਰ ਸੀਗੀ। ਉਹਦੇ ਬਗੈਰ ਸਾਹ ਨਹੀਂ ਲੈਂਦਾ। ਉਹੀ ਮੈਨੂੰ ਅੱਲਾ ਜਰੀ ਦਿੰਦਾ ਸੀਗਾ, ਉਹੀ ਡੈਡੀ ਤੂੰ ਫਿਕਰ ਨਾ ਕਰੀ ਕਿਸੇ ਗੱਲ ਦਾ। ਮੈਂ ਤਾਂ ਉਹਨੂੰ ਗਰੀਬੀ 'ਚ ਪਾਲਿਆ ਸੀ ਦਿਹਾੜੀਆਂ ਕਰਕੇ। ਮੇਰੀ ਉਹਨੇ ਗਰੀਬੀ ਚੱਕਤੀ ਓਏ।
ਮੇਰਾ ਨਾਮ ਹੀ ਹਰਪ੍ਰੀਤ ਸਿੰਘ ਹੈ।
ਹਰਪ੍ਰੀਤ ਸਿੰਘ ਜੀ, ਜਿਵੇਂ ਅੱਜ ਰੱਖੜੀ ਦਾ ਤਿਉਹਾਰ ਹੈਗਾ ਤੇ ਉੱਥੇ ਤੁਹਾਡੇ ਭਰਾ ਦੀ ਸ਼ਹਾਦਤ ਹੋਈ ਹੈ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਮੰਦਾ ਹੋਇਆ ਸਾਡੇ ਨਾਲ। ਤਿੰਨ ਭਰਾ ਸੀ ਸਾਡਾ, ਇੱਕ ਭਰਾ ਨੌਕਰੀ ਕਰਦਾ ਸੀ ਬਸ। ਸਾਰਾ ਸਿਰ ਉਹਦੇ ਸਿਰ ਉਹਦੇ ਸਿਰ ਤੇ ਹੀ ਚੱਲਦਾ ਸਾਡਾ ਸਾਰਾ ਸਰਕਲ। ਸਭ ਕੁਝ ਸਾਡਾ ਉਹੀ ਦੇਖਦਾ ਸੀਗਾ। ਦੁੱਖ ਸੁੱਖ 'ਚ ਸਾਡੇ ਨਾਲ ਹਰ ਇੱਕ ਵਾਰ ਖੜਦਾ ਸੀ। ਮੇਰਾ ਐਕਸੀਡੈਂਟ ਹੋਇਆ ਸੀਗਾ, ਇੱਕ ਫੋਨ ਤੇ ਛੁੱਟੀ ਕਰਕੇ ਆਇਆ ਜਦ। ਹੁਣ ਆਹ ਚਾਰ ਮਹੀਨੇ ਪਹਿਲਾਂ ਹਜੇ ਵਿਆਹ ਕਰਵਾ ਕੇ ਗਿਆ ਸੀਗਾ। ਮੈਂ ਉਹਨੂੰ ਕਿਹਾ, ਕੱਲ੍ਹ ਗੱਲ ਹੋਈ ਹੈ ਮੇਰੇ ਨਾਲ, ਕਹਿੰਦਾ ਛੁੱਟੀ ਆ ਜਾ ਵੀ ਰੱਖੜੀ ਦਾ ਤਿਉਹਾਰ ਆ, ਠੀਕ ਹੈ ਨਾ, ਤਿਉਹਾਰ ਨੂੰ ਸਾਰੀ ਛੁੱਟੀ ਆਉਂਦੇ ਨੇ। ਕਹਿੰਦਾ ਨਹੀਂ, ਮੈਂ ਦੀਵਾਲੀ ਨੂੰ ਆਊਂਗਾ। ਕਹਿੰਦਾ ਆਪਾਂ ਚੱਲ ਦੀਵਾਲੀ ਦਵੂਲੀ ਨੂੰ ਘੁੰਮਾਂਗੇ ਫਿਰਾਂਗੇ। ਤੇ ਉਸ ਤੋਂ ਬਾਅਦ ਮੈਨੂੰ ਸਵੇਰੇ ਫੋਨ ਆਇਆ ਜੀ, ਰਾਤ ਕੱਲ੍ਹ ਸ਼ਾਮ ਨੂੰ ਗੱਲ ਹੋਈ, ਸਵੇਰੇ ਫੋਨ ਆਇਆ ਮੈਨੂੰ ਉਹਨਾਂ ਦੇ ਫਰੈਂਡ ਦਾ ਜੀ, ਮੈਸੇਜ ਆਇਆ ਉਹਦਾ, ਕਹਿੰਦਾ ਯਾਰ ਆਪਣੇ ਘਰੇ ਕੁਛ ਗੱਲਬਾਤ ਹੋਈ ਆ। ਮੈਂ ਕਿਹਾ ਦੱਸੋ ਕੀ ਹੋਇਆ। ਉਹ ਦੱਸ ਨਹੀਂ ਰਿਹਾ ਸੀ, ਰੋਣ ਲੱਗ ਗਿਆ ਉਹਦਾ ਫਰੈਂਡ ਜੀ, ਜਿਹੜਾ ਨਾਲ ਦਾ ਸੀ ਇਹਦਾ ਮੁੰਡਾ ਇੱਕ। ਤੇ ਉਸ ਤੋਂ ਬਾਅਦ ਜੀ ਫਿਰ ਉਹਨੇ ਮੈਨੂੰ ਦੱਸਿਆ, ਕਹਿੰਦਾ ਇੱਦਾਂ ਇੱਦਾਂ ਗੱਲ ਹੋ ਗਈ, ਕਹਿੰਦਾ ਬਾਪੂ ਉਹਨਾਂ ਨੂੰ ਸਾਂਭਲਾ ਘਰੇ, ਵੀ ਤੈਨੂੰ ਫੋਨ ਆਊਗਾ ਉੱਥੋਂ। ਮੈਨੂੰ ਦੱਸ ਨਹੀਂ ਰਿਹਾ ਸੀ ਪੂਰੀ ਗੱਲ ਫਿਰ ਵੀ ਉਹ। ਉਸ ਤੋਂ ਬਾਅਦ ਫਿਰ ਮੈਨੂੰ ਉੱਥੋਂ ਫੋਨ ਆਇਆ ਜੀ ਯੂਨਿਟ ਤੋਂ ਇਹਨਾਂ ਦੀ ਤੋਂ। ਉਹ ਕਹਿੰਦੇ ਵੀ ਪ੍ਰਿਤਪਾਲ ਸਿੰਘ ਦੇ ਨਾਲ ਹਫ਼ਤਾ ਹੋ ਗਿਆ ਉਹਨਾਂ ਦੀ ਮਤਲਬ ਚੱਲਦੀ ਪਈ ਸੀਗੀ, ਸੱਤ ਅੱਤਵਾਦੀ ਵੜੇ ਹੋਏ ਸੀ ਉਹਨਾਂ ਦੇ ਕੋਲ ਜੀ ਉੱਥੇ। ਚਾਰ ਤਾਂ ਇਹਨਾਂ ਨੇ ਮਾਰ ਦਿੱਤੇ ਸੀਗੇ, ਇੱਕ ਕੱਲ੍ਹ ਰਾਤ ਇਹਨਾਂ ਨੇ ਹੋਰ ਮਾਰਿਆ ਜੀ। ਉਹਦੇ ਵਿੱਚੋਂ ਦੋ ਮੁੰਡੇ ਸ਼ਹੀਦ ਹੋਏ ਨੇ ਜੀ, ਇੱਕ ਆਪਣਾ ਭਰਾ ਮੇਰਾ, ਇੱਕ ਮੁੰਡਾ ਬਦੀਨਪੁਰ ਤੋਂ ਕਹਿ ਰਹੇ ਨੇ ਜੀ ਉਹ ਆ, ਤੇ ਚਾਰ ਪੰਜ ਜ਼ਖਮੀ ਨੇ ਜੀ।
ਕੀ ਕਹਿਣਾ ਚਾਹੇਂਗੇ ਜਿਵੇਂ ਆਏ ਦਿਨ ਆਪਣੇ ਜਿਹੜੇ ਨੌਜਵਾਨ ਨੇ ਸ਼ਹੀਦ ਹੋ ਰਹੇ ਨੇ?
ਇਹ ਸਰਕਾਰ ਨੂੰ ਸਰਕਾਰ ਬਈ ਕਰਨੀ ਚਾਹੀਦੀ ਆ ਸਰ। ਉਹਨਾਂ ਨਾਲ ਲੜ ਰਹੇ ਨੇ ਨਾ, ਜਾਂ ਤਾਂ ਉਹਨੂੰ ਖੁੱਲੀ ਛੁੱਟੀ ਦੇ ਦੇਣਾ ਚੰਗਾ ਇੱਕ ਵਾਰ ਚੱਜ ਨਾਲ ਮਾਰ ਦੇਣਗੇ, ਫਿਰ ਦੱਸ ਦੇਣਗੇ ਨਾ ਪਤਾ ਕੀ ਚੀਜ਼ ਨੇ।
ਕਿਉਂਕਿ ਜਿਵੇਂ ਦੇਸ਼ ਦੀ ਰੱਖਿਆ ਕਰਦੇ ਕਰਦੇ ਉਹ ਸ਼ਹੀਦ ਹੋ ਗਏ, ਤੁਸੀਂ ਕੀ ਕਹਿਣਾ ਚਾਹੋਗੇ ਤੁਹਾਡੀ?
ਬਸ ਸਰ, ਮੈਂ ਕੁਛ ਨਹੀਂ ਕਰਦਾ ਤੁਹਾਡੇ ਵਾਸਤੇ। ਮੇਰਾ ਹੀਰਾ ਭਾਈ ਸੀ, ਹੀਰਾ ਭਾਈ ਚੁਲ ਗਿਆ ਬਸ।
ਨਹੀਂ, ਸ਼ਹਾਦਤ ਨੂੰ ਉਹਦੀ ਨੂੰ ਕੀ ਕਹੇਗਾ ਜਿਹੜੀ ਦੇਸ਼ ਲਈ ਉਹਨਾਂ ਨੇ ਜੇ
ਸਲਾਮ ਆ ਸਰ ਉਹਦੀ ਸਲਾਮ ਉਹਦੇ ਉੱਪਰ ਸਾਡੇ ਕੁਛ ਨਹੀਂ ਸਾਡੇ। ਉਹਦਾ ਜਜ਼ਬਾ ਪਹਿਲਾਂ ਤੋਂ ਹੀ ਆਰਮੀ ਦਾ ਸੀਗਾ। ਉਹ- ਉਹਨੇ ਪਲੱਸ ਟੂ ਕੀਤੀ ਆ, ਪਲੱਸ ਟੂ ਹੁੰਦੀ ਸਾਰੇ ਪਹਿਲੀ ਭਰਤੀ ਹੋਇਆ ਜੀ ਉਹ।
ਦੇਖੋ ਜੀ, ਸ਼ਹਾਦਤ ਜਿਹੜੀ ਹੋਈ ਹੈ, ਇਹ ਇਲਾਕਾ ਜਿਹੜਾ ਬਹੁਤ ਖਤਰਨਾਕ ਹੈ। ਮੈਂ ਦੇਖਿਆ, ਮੈਂ ਖੁਦ ਇੱਥੇ ਰਿਹਾ, ਮੈਂ ਖੁਦ ਇੰਜੀਨੀਅਰ, ਮੈਂ ਇੰਜੀਨੀਅਰ ਸੁਪਰ ਮੇਜਰ, ਮੈਂ ਖੁਦ I D ਵਗੈਰਾ ਬਹੁਤ ਹੋਈਆਂ ਨੇ ਉੱਥੇ, ਬਹੁਤ ਬਹੁਤ ਗਿਆ। ਇਲਾਕਾ ਬਹੁਤ ਖਤਰਨਾਕ ਆ। ਇੱਥੇ ਆਪਾਂ ਕੁਛ ਵੀ ਨਹੀਂ ਕਰ ਸਕਦੇ। ਇੱਥੇ ਸਿਰਫ ਆਪਣੇ ਨੌਜਵਾਨ ਜਾਂਦੇ ਨੇ, ਕਿਉਂਕਿ ਉਹ ਧੋਖੇ ਨਾਲ ਸਾਨੂੰ ਮਾਰਦੇ ਨੇ, ਕਿਉਂ- ਕਿਉਂਕਿ ਉਹ ਆਪਣੀ ਆੜ ਲੈ ਕੇ ਬੈਠੇ ਹੁੰਦੇ, ਸਾਨੂੰ ਪਤਾ ਨਹੀਂ ਹੁੰਦਾ। ਅਸੀਂ ਰਾਤ ਨੂੰ ਗਸ਼ਤ ਕਰਦੇ ਹਾਂ, ਰਾਤ ਨੂੰ ਜਿਹੜੀ ਵੀ ਲੜਾਈ ਹੁੰਦੀ ਹੈ ਰਾਤ ਨੂੰ ਹੁੰਦੀ ਆ। ਇਸੇ ਕਰਕੇ ਇਸ ਲਈ ਕਰ ਕਰ ਕਰਕੇ ਸਾਡੇ ਤੇ ਭਾਰੂ ਪੈ ਜਾਂਦੇ ਨੇ।
ਕਿਵੇਂ ਪਤਾ ਤੁਹਾਨੂੰ ਕੀ ਦੱਸਿਆ ਗਿਆ ਵੀ ਉੱਥੇ ਕਿਵੇਂ ਹੋਇਆ ਸਾਰਾ ਇਹ ਹਾਦਸਾ?
ਇਹ ਜੀ ਅਟੈਕ ਹੋਇਆ, ਗ੍ਰਨੇਡ ਅਟੈਕ ਕਰਿਆ ਉਹਨਾਂ ਨੇ, ਬਰਸਟ ਮਾਰਿਆ, ਪਹਿਲਾਂ ਗ੍ਰਨੇਡ ਮਾਰਿਆ ਮਾਰਿਆ ਤੋ ਇਹ ਸਾਡੇ ਭਤੀਜਾ ਜੀ ਤੋਂ ਇੱਕ ਦੋ ਹੋਰ ਮੁੰਡਾ ਹਰਵਿੰਦਰ ਸਿੰਘ ਪ੍ਰਿਤਪਾਲ ਤੇ ਪ੍ਰਿਤਪਾਲ ਸਾਹਿਬ ਮੇਰਾ ਭਤੀਜਾ ਤੇ ਹਰਵਿੰਦਰ ਸਿੰਘ ਮੁੰਡਾ ਦੂਸਰਾ, ਉਹ ਵੀ ਨੇੜੇ ਪਿੰਡ ਦਾ ਹੀ ਆ, ਬਦੀਨਪੁਰ ਦਾ ਮੁੰਡਾ।
ਫਰੀਦਕੋਟ।
ਇਹ ਦੋਨੇ ਗਾਈਡ ਲੱਗੇ ਸੀਗੇ।
ਗਾਈਡ ਹੁੰਦੇ ਨੇ ਅੱਗੇ ਜੰਗ ਜਿਹੜੇ ਜਾਂਦੇ ਨੇ, ਤੇ ਇਹਨਾਂ ਦੇ ਉੱਪਰ ਉਹਨਾਂ ਨੇ ਪਹਿਲਾਂ ਨੇ ਪਹਿਲਾਂ ਗ੍ਰਨੇਡ ਸਿੱਟੇ ਇਹਨਾਂ ਨੇ।
ਇੱਕ ਬੰਦਾ ਰਹਿੰਦਾ।
ਗ੍ਰਨੇਡ ਦੇ ਨਾਲ ਹੋਰ ਵੀ ਬੰਦੇ ਪਿੱਛੇ ਨਾਲ ਸੀਗੇ ਤੇ ਉਹ ਵੀ ਮੁੰਡੇ ਕਾਫੀ ਦਸ ਬਾਰਾਂ ਦਸ ਗਿਆਰਾਂ ਮੁੰਡੇ ਘਾਇਲ ਹੋ ਗਏ। ਇਹ ਮੌਕੇ ਤੇ ਹੀ ਸ਼ਹੀਦ ਹੋ ਗਿਆ, ਪਰ ਪ੍ਰਿਤਪਾਲ ਦੇ ਸਿਰ ਦੇ ਵਿੱਚ ਬਰਸਟ ਲੱਗ ਗਿਆ।
ਤੁਹਾਡੀ ਗੱਲ ਵੀ ਕਦ ਲੈ ਕੇ ਆ ਰਹੇ ਨੇ?
ਮਤਲਬ ਸਾਨੂੰ ਦੱਸੇ ਪਏ ਸੀ ਤਾਂ ਉਹ ਹੁਣ ਅੱਜ ਤੱਕ ਇਹਦੇ ਆਪਣੇ ਕਸ਼ਮੀਰ ਉੱਥੋਂ ਉੱਪਰ ਉੱਪਰੋਂ ਸ੍ਰੀਨਗਰ ਤੋਂ ਚੱਲੇ ਨਹੀਂ ਆਇਆ ਜੇ। ਹਜੇ ਸਾਨੂੰ ਪੱਕਾ ਪਤਾ ਨਹੀਂ ਹੈ ਵੀ ਅੱਜ ਸ਼ਾਮ ਤੱਕ ਸਾਡੇ ਕੋਲ ਪਹੁੰਚੇ ਪਹੁੰਚਣਗੇ ਜਾਂ ਨਹੀਂ। ਜਦੋਂ ਵੀ ਕੋਈ ਗੱਲ ਕੋਈ ਹੋਊਗੀ ਤਾਂ ਆਪਾਂ ਜ਼ਰੂਰ ਦੱਸਾਂਗੇ।
ਕੀ ਕਹਿਣਾ ਚਾਹੁੰਦੇ ਹੋ, ਜਿਵੇਂ ਕਿ ਸਾਡੇ ਨੌਜਵਾਨਾਂ ਦੀਆਂ ਸ਼ਹਾਦਤਾਂ ਹੋਈਆਂ ਲਗਾਤਾਰ ਕਸ਼ਮੀਰ ਦੇ ਵਿੱਚ, ਗੁਆਂਢੀ ਮੁਲਕ ਵੱਲੋਂ ਅਟੈਕ ਕੀਤੇ ਜਾ ਰਹੇ ਨੇ, ਕੀ ਕਹਿ
ਦੇਖੋ, ਇਹਦੇ ਵਿੱਚ ਆ ਇਹ ਤੋਂ ਸਾਡੇ ਗੌਰਮੈਂਟ ਨੂੰ ਸਖਤ ਕਦਮ ਚੱਕਣਾ ਚਾਹੀਦਾ, ਨਹੀਂ ਤਾਂ ਇਸ ਤਰੀਕੇ ਨਾਲ ਮੈਂ ਮੈਂ ਤੱਕ ਤਕਰੀਬਨ ਮੈਨੂੰ ਤਾਂ ਦੇਖਦੇ ਦੇਖਦੇ ਮੈਂ ਵੀ ਹੁਣ ਮੈਨੂੰ ਪੰਦਰਾਂ ਸਾਲ ਹੋ ਗਏ ਪੈਨਸ਼ਨ ਆਏ ਨੂੰ, ਤੇ ਉਹ ਤੋਂ ਦਸ ਸਾਲ ਦਸ ਪੰਦਰਾਂ ਸਾਲ ਪਹਿਲਾਂ ਦੇ ਚੱਲਦਾ, ਤੀਹ ਪੈਂਤੀ ਸਾਲ ਹੋ ਗਏ ਮੈਨੂੰ ਤਾਂ ਇਹ ਦੇਖਦੇ ਨੂੰ ਕੋਈ ਇਹ ਨਾ ਤਾਂ ਸ਼੍ਰੀਨਗਰ ਦਾ ਇਲਾ- ਇਹ ਇਲਾਕਾ ਜਿਹੜਾ ਨਾ ਇਹਦੇ ਵਿੱਚ ਨਾ ਤਾਂ ਕਿਸੇ ਪਾਸੇ ਗੱਲ ਲੱਗਦੀ ਆ। ਸਾਡੇ ਇੱਕ ਜਵਾਨ ਇਹ ਸ਼ਹੀਦ ਹੁੰਦੇ ਰਹਿੰਦੇ ਨੇ ਕਿ ਸਾਡੇ ਤੋਂ ਭਾਰੂ ਪੈ ਜਾਂਦੇ ਨੇ ਉਹ, ਕਿਉਂਕਿ ਸਾਡਾ ਉਹ ਲੋਕ ਵੀ ਸਾਡਾ ਸਾਥ ਬਹੁਤ ਘੱਟ ਦਿੰਦੇ ਨੇ। ਕੋਈ ਜੰਗਲਾਂ ਦੇ ਜੰਗਲ ਕਰੇ, ਉਹਨਾਂ ਨੂੰ ਉਹ ਇਲਾਕੇ ਦਾ ਪਤਾ, ਸਾਨੂੰ ਉਹ ਇਲਾਕੇ ਦਾ ਘੱਟ ਪਤਾ। ਸਾਡੀ ਆਰਮੀ ਜਾਂਦੀ ਹੈ, ਬਾਅਦ ਜਾਂਦੀ ਹੈ ਜਾਂਦੀ ਹੈ ਲੇਕਿਨ ਉਹਨਾਂ ਨੂੰ ਸਾਡੇ ਨਾਲੋਂ ਜ਼ਿਆਦਾ ਪਤਾ ਉਹ ਇਲਾਕੇ ਦਾ, ਜੋ ਕਿ ਸਾਡੇ ਤੇ ਭਾਰੂ ਪੈ ਜਾਂਦੇ ਨੇ, ਸਾਡੇ ਤੇ ਕੀਤੀ ਹੈ।
ਕੀ ਕਹਿਣਾ ਚਾਹੇਗੇ ਤੁਸੀਂ ਵੀ ਕੀ
ਮੈਂ ਮੈਂ ਤਾਂ ਇਹ ਚੀਜ਼ ਜਿਹੜਾ ਮੈਂ ਗੌਰਮੈਂਟ ਨੂੰ ਇਹੀ ਕ- ਕਹਿਣਾ ਚਾਹੁੰਦਾ ਵੀ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਸਖਤ ਸਖਤ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਜਿਨ੍ਹਾਂ ਨੇ ਇਸ ਸਾਡੇ ਬੱਚਿਆਂ ਦੇ ਉੱਪਰ ਅਟੈਕ ਕੀਤਾ।
ਕੀ ਲੱਗਦਾ ਤੁਹਾਡਾ ਜਿਹੜਾ ਜਵਾਨ
ਮੇਰਾ ਭਤੀਜਾ ਲੱਗਦਾ।
ਕਦ ਗਿਆ ਸੀਗਾ ਇੱਥੋਂ?
ਇਹਨੂੰ ਚਾਰ ਮਹੀਨੇ ਹੋ ਗਏ ਜੀ ਵਿਆਹ ਕਰਾ ਕੇ ਗਿਆ,
ਅੱਛਾ।
ਦਸ ਸਾਲ ਹੋ ਗਏ।
ਅੱਜ ਉਹਨਾਂ ਦੀ ਸ਼ਹਾਦਤ ਹੋਈ ਹੈ।
ਸਾਡਾ ਤਾਂ ਵੀ ਸਾਰਾ ਕੁਝ ਉਜੜ ਗਿਆ ਉਹਦੇ ਵਿੱਚ।
ਪਰਿਵਾਰ ਦੇ ਵਿੱਚ ਹੈ।
ਦੋ ਭਰਾ ਤੇ ਮੰਮੀ ਡੈਡੀ ਆ, ਉਹਦੀ ਘਰ ਵਾਲੀ ਆ ਮੁੰਡੇ।
ਦੱਸਿਆ ਕਦੋਂ ਲੈ ਕੇ ਆ
ਕੁਛ ਕੋਈ
ਹਜੇ ਕੁਝ ਨਹੀਂ ਪਤਾ ਲੱਗਿਆ ਜੀ।
ਪਤਾ ਤੁਹਾਨੂੰ ਕਿਵੇਂ ਪਤਾ ਲੱਗਿਆ ਸ਼ਹਾਦਤ?
ਸਾਨੂੰ ਸਾਹਿਬ ਨੇ ਫੋਨ ਕੀਤਾ ਸੀਗਾ ਭਰਾ ਨੂੰ,
ਕਹਿੰਦੇ ਸੀ
ਕਹਿੰਦੇ ਵੀ ਪ੍ਰਿਤਪਾਲ ਸ਼ਹੀਦ ਹੋ ਗਏ।
ਮਾਮਾ ਦੇ ਪੁੱਤ ਸ਼ਹੀਦ ਹੋ ਗਏ।
ਵੀ ਇੱਕ ਨੂੰ ਮੋਦੀ ਨੂੰ ਬੰਨਣਾ ਚਾਹੀਦਾ ਕੰਮ ਸਾਰਾ ਹੀ।
ਸਾਡੇ ਪੁੱਤ ਦੇ।
ਜਦ ਭਰਤੀ ਹੁੰਦੇ ਨੇ, ਸਾਰਾ ਕੁਝ ਮਿਲਦੇ ਨੇ, ਫਿਰ ਉਹਨਾਂ ਦੀਆਂ ਧੜਾਂ ਆਉਂਦੀਆਂ ਨੇ, ਕਿਸੇ ਦੀ ਕਿਸੇ ਦਾ ਸਿਰ ਨਹੀਂ ਹੁੰਦਾ, ਕਿਸੇ ਦੀ ਲੱਤ ਨਹੀਂ ਹੁੰਦੀ।
ਤੇ ਕਿੱਥੇ ਸੀਗੇ ਸ਼ਹਾਦਤ?
ਇਹ ਕਸ਼ਮੀਰ 'ਚ ਸੀਗੇ,
ਦੱਸਿਆ ਵੀ ਕੁਛ ਵੀ ਕੌਣ?
ਕੀ ਦੱਸਿਆ ਕੀ ਹੋਇਆ?
ਕਾਊਂਟਰ ਹੀ ਚੱਲਦਾ
ਕਾਊਂਟਰ ਹੀ ਹੋਇਆ ਜੀ,
ਹਾਂਜੀ।
ਅੱਤਵਾਦੀ ਨਾਲ ਚੱਲਦਾ।
ਅੱਤਵਾਦੀਆਂ ਨਾਲ ਕਾਊਂਟਰ ਚੱਲਦਾ ਸੀ।
ਚੱਲਦਾ।